ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਹਨਾ। ਤੇ ਬਾਕੀ ਜੀ ਹਨਾ, ਕੱਲ੍ਹ ਵਾਲੇ ਵੀਡੀਓ 'ਚ ਤੁਸੀਂ ਇੰਨੇ ਕੁ ਹਨਾ, ਇੰਨੇ ਕੁ ਬੈਡ ਕਮੈਂਟ ਕੀਤੇ ਹਨਾ, ਤੁਸੀਂ ਐਂ ਕਿਵੇਂ ਕਰ ਸਕਦੇ ਹੋ ਹਨਾ? ਤੁਸੀਂ ਇੱਕ ਮਾਂ ਨੂੰ ਨਹੀਂ ਸਮਝ ਸਕਦੇ ਹਨਾ। ਮੈਨੂੰ ਫਿਕਰ ਹੈ ਨਾ, ਮੈਨੂੰ ਹਰੇਕ ਚੀਜ਼ ਦਾ ਫਿਕਰ ਹੈ, ਮੇਰੀਆਂ ਧੀਆਂ ਹਨਾ, ਠੀਕ ਹੈ, ਤੇ ਉਹਨਾਂ ਦਾ ਵੀ ਫਿਕਰ ਹੈ ਨਾ ਵੀ ਮੈਂ ਛੱਡ ਕੇ ਇੰਨੀ ਦੂਰ ਆਪਦੀਆਂ ਧੀਆਂ ਨੂੰ ਬੈਠੀ ਹਾਂ। ਪਹਿਲਾਂ ਮੈਨੂੰ ਇਹ ਗੱਲ ਦੱਸੋ ਹਨਾ ਵੀ ਮੈਂ ਕਿਸੇ ਦੀ ਧੀ ਨਹੀਂ ਜਾਂ ਮੈਂ ਕੋਈ ਇਨਸਾਨ ਹੈ ਨਹੀਂ ਹਨਾ? ਮੇਰੇ ਨਾਲ ਸ਼ਰੇਆਮ ਇੰਨਾ ਧੱਕਾ ਹੋ ਰਿਹਾ, ਠੀਕ ਹੈ। ਤੇ ਹੁਣ ਤੁਸੀਂ ਕਹੋਗੇ ਵੀ ਕੀ ਗੱਲ ਹੈ, ਤੁਸੀਂ ਕਲੀਅਰ ਕਰੋ। ਕਲੀਅਰ ਗੱਲ ਪਤਾ ਕੀ ਹੈ, ਮੈਂ ਇੱਥੇ ਆਈ ਹਾਂ, ਠੀਕ ਹੈ, ਕਾਲਿਆਂ ਵਾਲੀ 15 ਦਿਨ ਹੋ ਗਏ। ਤੇ ਜਦੋਂ ਮੈਂ ਘਰੇ ਸੀ, ਮੈਂ ਬੀਬੀ ਨੂੰ ਇਹੀ ਗੱਲ ਕਹੀ, ਮੈਂ ਕਿਹਾ ਬੀਬੀ ਵੀ ਤੂੰ ਕਹਿ ਕੇ ਨਾ ਜਵਾਕਾਂ ਨੂੰ, ਮੈਂ ਕਿਹਾ ਵੀ ਤੂੰ ਘਰ ਆਪਦੇ ਨਾਂ ਕਰਾ ਲਾ, ਠੀਕ ਹੈ, ਵੀ ਮੇਰੇ ਨਾਲ ਕੁਛ ਨਾ ਕਰਾ, ਮੈਨੂੰ ਤਾਂ ਚਾਹੀਦਾ ਨਹੀਂ, ਜਾਂ ਗੱਗੀ ਨਾਲ ਕਰਾ ਦੇ, ਮੈਂ ਕਿਹਾ ਜਾਂ ਕੁੜੀਆਂ ਨਾਲ ਕਰਾ ਦੇ। ਇਹ ਗੱਲ ਹੋਈ ਹੈ, ਇੱਥੇ ਮੈਂ ਤਾਂ ਗਲਤ ਹੈ? ਮੈਨੂੰ ਇਹ ਦੱਸੋ ਵੀ ਮੈਂ ਇੱਥੇ ਗਲਤ ਹੈ? ਤੇ ਫਿਰ ਪਤਾ ਕੀ ਹੈ, ਉਹ ਮਤਲਬ ਲਾਰੇ ਲਾਈ ਜਾਣੇ, ਅੱਜ ਹੋਰ ਕਰਾਵਾਂਗੇ, ਕਰਾਉਣਗੇ, ਕਰਾਉਣਗੇ। ਵੀ ਮੈਂ ਕਿਹਾ ਉਹਨਾਂ ਦਾ ਘੰਟੇ ਦਾ ਕੰਮ ਆ ਨਾ, ਵੀ ਚੱਲ ਇਹ ਸਾਡਾ ਕੰਮ ਜਿਹੜਾ ਹੈਗਾ ਕਰਨ ਵਾਲਾ ਬਣ ਜੇ, ਠੀਕ ਹੈ। ਇਹੀ ਗੱਲ ਕਹਿ ਕੇ ਹਨਾ ਮੈਂ ਇੱਥੇ ਪਿੰਡ ਆਈ ਹਾਂ। ਤੇ ਤੁਹਾਨੂੰ ਐਂ ਲੱਗਦਾ ਹੋਊ ਨਾ ਪਿੰਡ ਆ ਕੇ ਖੁਸ਼ ਹੈ ਇਹ ਕੁੜੀਆਂ ਨੂੰ ਛੱਡ ਕੇ, ਵੀ ਜਦੋਂ ਮੈਂ ਛੋਟੀਆਂ ਛੋਟੀਆਂ ਨੂੰ ਹਨਾ ਇਕੱਲੀ ਪਾਲ ਸਕਦੀ ਹਾਂ, ਤਾਂ ਮੈਂ ਹੁਣ ਵੀ ਆਪਦੀ ਜ਼ਿੰਮੇਵਾਰੀ ਤੋਂ ਭੱਜੀ ਨਹੀਂ ਹੈਗੀ। ਤੇ ਬਾਕੀ ਬੱਚੇ ਮੇਰੇ ਨਾਲ ਜੁੜੇ ਹੋਏ ਆ ਹਨਾ, ਮੈਂ ਸਵੇਰੇ ਸ਼ਾਮ ਦੁਪਹਿਰੇ ਸਭ ਫੋਨ ਕਰਕੇ ਪੁੱਛਦੀ ਹੁੰਦੀ ਉਹਨਾਂ ਨੂੰ ਵੀ ਪੁੱਤ ਕਿਵੇਂ ਹੋ, ਕਿਵੇਂ ਨਹੀਂ। ਤੁਸੀਂ ਇੱਕ ਮਿੰਟ ਦੇ ਵਿੱਚ, ਇੱਕ ਮਿੰਟ ਦੇ ਵਿੱਚ ਹਨਾ ਵੀ ਇੰਨੇ ਕੁ ਬੈਡ ਕਮੈਂਟ ਕਰਤੇ ਹਨਾ ਵੀ ਤੇਰੀ ਬੋਲੀ ਬਹੁਤ ਰੁੱਖੀ ਹੈ ਹਨਾ, ਤੈਨੂੰ ਬੋਲਣ ਦੀ ਹਨਾ ਵੀ ਇੰਨਾ ਪਤਾ ਨਹੀਂ, ਤੇਰੀ ਬੋਲੀ ਮਿੱਠੀ ਕਰ ਤੂੰ ਹਨਾ, ਤੇਰੀ ਕੜਵੀ ਹੈ ਬੋਲੀ, ਠੀਕ ਹੈ। ਇੰਨੀਆਂ ਇੰਨੀਆਂ ਮੈਂ ਆਪਦੇ ਮਤਲਬ ਆਪਦੀ ਜ਼ਿੰਦਗੀ 'ਚ ਕੀ ਕੁਛ ਸਹਿਆ, ਤੁਹਾਨੂੰ ਪਤਾ ਇਹ ਚੀਜ਼ ਦੀ? ਤੁਹਾਨੂੰ ਨਹੀਂ ਪਤਾ ਇਹ ਚੀਜ਼ ਦਾ ਵੀ ਮੈਂ ਆਪਦੀ ਜ਼ਿੰਦਗੀ 'ਚ ਮੈਂ ਆਪਣੇ ਆਪ 'ਤੇ ਕੀ ਕੁਛ, ਕਿੰਨਾ ਕੁਛ ਮੈਂ ਬਰਦਾਸ਼ਤ ਕਰ ਗਈ ਹੈ ਨਾ, ਵੀ ਸ਼ਾਇਦ ਮੇਰੇ ਥਾਂ 'ਤੇ ਕੋਈ ਹੋਰ ਲੇਡੀਜ਼ ਹੁੰਦੀ ਤੇ ਉਹ ਕਦੇ ਬਰਦਾਸ਼ਤ ਨਹੀਂ ਕਰਦੀ ਸੀ। ਹੁਣ ਇੱਥੇ ਤੁਸੀਂ, ਹੁਣ ਅਸੀਂ ਮਤਲਬ ਰਣਵੀਰ ਨੇ ਫੋਨ ਕਰਿਆ ਸਾਡੀ ਬੀਬੀ ਨੂੰ, ਫੋਨ ਕਰਕੇ ਰਣਵੀਰ ਨੇ ਇਹ ਗੱਲ ਕਹੀ ਵੀ ਬੇਬੇ ਵੀ ਰਮਨ ਇੱਥੇ ਬੈਠੀ ਆ ਨਾ ਕੁੜੀਆਂ ਨੂੰ ਛੱਡ ਕੇ, ਵੀ ਜਵਾਕੜੀਆਂ ਇਕੱਲੀਆਂ, ਵੀ ਬੇਬੇ ਵੀ ਤੂੰ, ਇਹ ਤਾਂ ਰਾਹ ਦੀ ਗੱਲ ਹੈ, ਵੀ ਤੂੰ ਬੇਬੇ ਆਪਦੇ ਨਾਂ ਕਰਾ ਲਾ ਘਰ ਹਨਾ, ਵੀ ਸਾਡੀ ਕੁੜੀ ਦੇ ਨਾਂ ਕੁਛ ਨਾ ਕਰਾਈਂ, ਸਾਨੂੰ ਤਾਂ, ਅਸੀਂ ਤਾਂ ਕਹਿੰਦੇ ਨਹੀਂ। ਨਾਰਮਲ ਗੱਲ ਹੈ, ਇੱਥੇ ਮੈਂ ਗਲਤ ਹੈ ਜਾਂ ਮੇਰਾ ਭਰਾ ਗਲਤ ਹੈ ਇੱਥੇ? ਠੀਕ ਹੈ। ਉਸਨੇ ਬੀਬੀ ਨੇ ਇਹ ਗੱਲ ਕਹੀ, ਕਹਿੰਦੀ ਵੀ ਤੁਸੀਂ ਸਾਰੇ ਡਾਕੂਮੈਂਟ ਵਗੈਰਾ ਆਪਦੇ ਤਿਆਰ ਕਰਾ ਲਓ, ਠੀਕ ਹੈ, ਵੀ ਜਿਵੇਂ ਕਚਹਿਰੀਆਂ ਤੱਕ ਜੋ ਵੀ ਕੰਮ ਹੈ ਨਾ, ਵੀ ਕੀ ਡਾਕੂਮੈਂਟ ਚਾਹੀਦੇ ਉਹ ਸਾਰੇ ਤਿਆਰ ਕਰਾ ਲਓ, ਠੀਕ ਹੈ। ਵੀ ਉਹ ਫਿਰ ਮੈਂ ਤੇ ਰਣਵੀਰ ਇੱਕ ਦਿਨ ਕਚਹਿਰੀਆਂ 'ਚ ਗਏ, ਅਸੀਂ ਉਹ ਵੀ ਪਤਾ ਕਰ ਲਿਆ। ਉਹ ਕਹਿੰਦੇ ਵੀ ਇੰਨਾ ਕੁਛ ਵੀ ਕੰਮ ਨਹੀਂ, ਇੱਕ ਵਾਰੀ ਬੱਚੇ ਨੂੰ ਵੀ, ਦੋਹਤੇ ਨੂੰ ਵੀ ਇੱਥੇ ਆਉਣਾ ਪਊਗਾ, ਠੀਕ ਹੈ। ਵੀ ਉਹ ਅਸੀਂ ਪਤਾ ਕਰ ਲਿਆ, ਅਸੀਂ ਗਲਤ ਹੈ? ਠੀਕ ਹੈ। ਫਿਰ ਗੱਗੀ ਦਾ ਫੋਨ ਆਉਂਦਾ, ਗੱਗੀ ਨੂੰ ਇਹ ਗੱਲ ਕਹਿੰਦੀ ਹੈ ਬੀਬੀ ਵੀ ਰਮਨ ਇਹ ਐਂ ਕਹਿ ਰਹੀ ਹੈ ਵੀ ਮੇਰੇ ਨਾਂ ਕਰਾ ਦਿਓ ਘਰ, ਠੀਕ ਹੈ। ਮੈਂ ਇਹ ਗੱਲ ਨਾ ਤਾਂ ਵੀਡੀਓ 'ਚ ਕਹੀ ਹੈ ਤੇ ਨਾ ਮੈਂ ਮਤਲਬ ਪ੍ਰੀਤ ਹੋਰਿਆਂ ਦੇ ਵੀ ਜੇ ਤੁਸੀਂ ਕਹੋ ਹਨਾ ਵੀ ਵੀਡੀਓ ਖੁਦ ਹਨਾ ਬਣਾ ਕੇ ਮੈਨੂੰ ਭੇਜ ਦੇਣਗੇ, ਚਲੋ 30 ਕੁ ਮਿੰਟਾਂ ਦੀ ਵੀਡੀਓ ਹਨਾ, ਵੀ ਜੇ ਮੈਂ ਇਹ ਗੱਲ ਕਹੀ ਹੋਵੇ, ਠੀਕ ਹੈ। ਨਾ ਤਾਂ ਮੈਂ ਇਹ ਗੱਲ ਅੱਜ ਕਹੀ ਹੈ ਵੀ ਮੇਰੇ ਨਾਲ ਕੁਛ ਕਰਾ ਦਿਓ, ਵੀ ਇੱਕ 80 ਪਲੱਸ ਹਨਾ ਜਿਹੜੀ ਲੇਡੀਜ਼ ਹੈ, ਉਹ ਘਰ ਦਾ ਸਿਆਣਾ ਬੰਦਾ ਹੁੰਦਾ ਹਨਾ, ਵੀ ਉਹ ਗੱਲ ਨੂੰ ਬੋਚ ਸਕਦਾ, ਠੀਕ ਹੈ। ਵੀ ਮੈਂ ਜ਼ਿੰਦਗੀ 'ਚ ਕਦੇ ਕਿਹਾ ਹੀ ਨਹੀਂ ਮੇਰੇ ਨਾਲ ਕੁਛ ਕਰਾ ਦਿਓ। ਇਹ ਗੱਲ ਗੱਗੀ ਨੂੰ ਵੀ ਪਤਾ, ਮੈਂ ਗੱਗੀ ਨਾਲ ਇਹ ਗੱਲ ਵੀ ਕਰੀ ਹੈ, ਮੈਂ ਕਿਹਾ ਗੱਗੀ ਮੇਰੇ ਨਾਲ ਮੈਨੂੰ ਕੁਛ ਨਹੀਂ ਚਾਹੀਦਾ ਹਨਾ। ਤੇ ਵੀ ਜੇ ਮੈਂ ਇਹ ਗੱਲ ਰੱਖੀ ਹੈ ਵੀ ਹਨਾ ਵੀ ਮੇਰੇ ਨਾਲ ਮੈਨੂੰ ਕੁਛ ਨਹੀਂ ਚਾਹੀਦਾ, ਮੈਂ ਇੱਥੇ ਗਲਤ ਹੈ? ਮੈਨੂੰ ਇਹ ਗੱਲ ਦੱਸੋ। ਜੇ ਮੈਂ ਉਹ ਬਜ਼ੁਰਗ ਨਾਲ ਕਹਿ ਰਹੀ ਹਾਂ ਵੀ ਮਾਤਾ ਨਾਲ ਹੀ ਕਰਾ ਦਿਓ ਸਾਡੀ ਨਾਲ ਘਰ ਹਨਾ, ਵੀ ਸਾਡੀ ਮਾਤਾ ਅਸੀਂ ਉਹਨੂੰ ਸਾਂਭਣਾ, ਚੁੱਲ੍ਹੇ ਤੇ ਹੈਗੀ ਹੈ ਸਾਡੇ, ਇੱਥੇ ਮੈਂ ਗਲਤ ਹੈ? ਠੀਕ ਹੈ, ਇੱਥੇ ਮੈਨੂੰ ਇਹ ਚੀਜ਼ ਦਾ ਕਮੈਂਟ ਕਰਕੇ ਦੱਸੋ, ਠੀਕ ਹੈ। ਬਾਕੀ ਰਿਸ਼ਤੇਦਾਰ ਮੇਰੇ ਨਾਲ ਇਹ ਚੀਜ਼ ਦਾ ਮਜ਼ਾਕ ਹੋ ਰਿਹਾ, ਠੀਕ ਹੈ। ਪਹਿਲਾਂ ਮਤਲਬ ਕਿਹਾ ਵੀ ਡਾਕੂਮੈਂਟ ਤਿਆਰ ਕਰਾ ਲਓ, ਠੀਕ ਹੈ। ਅਸੀਂ ਭੈਣ ਭਰਾਵਾਂ ਨੇ ਡਾਕੂਮੈਂਟਾਂ ਦਾ ਸਾਰਾ ਪੁੱਛਿਆ ਦਾ ਕਚਹਿਰੀਆਂ 'ਚੋਂ। ਫਿਰ ਇਹ ਤੋਂ ਬਾਅਦ ਮਤਲਬ ਕਿ ਇਹ ਤੋਂ ਬਾਅਦ ਗੱਗੀ ਨੂੰ ਇਹ ਗੱਲ ਕਹੀ ਜਾਂਦੀ ਹੈ ਵੀ ਇਹ ਰਮਨ ਐਂ ਕਹਿੰਦੀ ਹੈ ਵੀ ਮੇਰੇ ਨਾਲ ਕਰਾ ਦਿਓ ਸਾਰਾ ਕੁਛ, ਵੀ ਇੱਥੇ ਅਸੀਂ ਗਲਤ ਹੈ ਤੇ ਵੀ ਇੱਥੇ ਵੀ ਅਸੀਂ ਗਲਤ ਹੈ ਨਹੀਂ। ਵੀ ਮੈਨੂੰ ਐਂ ਤਾਂ ਦੱਸੋ ਕਮੈਂਟਾਂ 'ਚ ਵੀ ਕਿੱਥੇ ਅਸੀਂ ਗਲਤ ਹੈ ਹਨਾ, ਜਾਂ ਕਿਹੜੀ ਚੀਜ਼ ਤੁਹਾਨੂੰ ਐਂ ਲੱਗਦੀ ਹੈ ਵੀ ਗਲਤ ਹੈ। ਤੇ ਫਿਰ ਤੁਸੀਂ ਹਨਾ ਕਮੈਂਟਾਂ 'ਚ ਇੰਨਾ ਕੁਛ ਬੋਲੇ, ਫਿਰ ਵੀ ਇਹ ਰਿਸ਼ਤੇਦਾਰ ਹਨਾ ਸਾਰੇ ਮੈਨੂੰ ਇੰਨਾ ਕੁ ਜ਼ਿਆਦਾ ਟੌਰਚਰ ਕਰ ਰਹੇ ਆ ਹਨਾ, ਫੋਨ ਕਰ ਕਰਕੇ ਪ੍ਰੀਤ ਹੋਰੇ ਦੱਸ ਦਿੰਦੇ ਆ ਵੀ ਮੰਮਾ ਐਂ ਕਹਿੰਦੇ ਆ ਤੈਨੂੰ, ਬੀਬੀ ਤੈਨੂੰ ਐਂ ਕਹਿੰਦੀ ਸੀ। ਮੈਂ ਕਿਹਾ ਪੁੱਤ ਮੈਨੂੰ ਕੁਛ ਨਾ ਦੱਸਿਆ ਕਰੋ, ਉਹਨਾਂ ਵੀ ਜ਼ਿਆਦਾ ਗੁੱਸਾ ਆਉਂਦਾ ਹਨਾ। ਵੀ ਰਿਸ਼ਤੇਦਾਰਾਂ ਨੂੰ ਨਹੀਂ ਪਤਾ ਨਹੀਂ ਵੀ ਕੁੜੀਆਂ ਮੁਟਿਆਰਾਂ ਹੋ ਰਹੀਆਂ, ਪ੍ਰੀਤ ਹੁਣ 13 ਸਾਲ ਦੀ ਹੋਈ ਪਈ ਹੈ ਹਨਾ, ਵੀ ਮੁਟਿਆਰ ਹੋ ਰਹੀ ਹੈ, ਵੀ ਜਦੋਂ ਪਿਓ ਹੈ ਨਹੀਂ ਕੋਲੇ, ਮਾਂ ਵੀ ਹੈ ਨਹੀਂ ਹਨਾ, ਤੇ ਵੀ ਬੱਚਿਆਂ ਕੋਲੇ ਜੇ ਮਾਂ, ਚਲੋ ਪਿਓ ਹੈ ਨਹੀਂ, ਚਲੋ ਵਕਤ ਪਿਆ ਸਾਡੇ ਤੇ ਹਨਾ, ਉਹ ਵੀ ਮਾਂ ਦਾ ਹੋਣਾ ਤਾਂ ਜ਼ਰੂਰੀ ਹੈ। ਇਹ ਚੀਜ਼, ਇਹ ਜ਼ਿੰਮੇਵਾਰੀ ਮੈਂ ਸਮਝਦੀ ਨਹੀਂ, ਮੈਨੂੰ ਪਤਾ ਨਹੀਂ ਇਹ ਚੀਜ਼ ਦਾ। ਤੇ ਵੀ ਮੈਨੂੰ ਇਹ ਕਮੈਂਟ ਤੁਸੀਂ ਕਰਨ ਲੱਗੇ ਮਿੰਟ ਮਾਰਦੇ ਹੋ ਨਾ। ਮੈਂ ਕੱਲ੍ਹ ਵਾਲੇ ਬਲੌਗ 'ਚ ਮੈਨੂੰ ਇਹ ਤਾਂ ਗੱਲ ਦੱਸੋ ਵੀ ਕੱਲ੍ਹ ਵਾਲੇ ਬਲੌਗ 'ਚ ਮੈਂ ਲਖਵੀਰ ਦਾ ਨਾਂ ਲਿਆ ਇੱਕ ਵੀ ਵਾਰ? ਜੇ ਮੈਂ ਲਖਵੀਰ ਦਾ ਨਾਂ ਕੱਲ੍ਹ ਵਾਲੇ ਬਲੌਗ 'ਚ ਲਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਹੁਣ। ਤੇ ਜੇ ਮੈਂ ਲਖਵੀਰ ਬਾਰੇ ਕੁਛ ਵੀ ਕਿਹਾ, ਮੈਂ ਲਖਵੀਰ ਬਾਰੇ ਕੁਛ ਨਹੀਂ ਕਿਹਾ। ਇਹ ਚੀਜ਼ ਮੈਨੂੰ ਖੁਸ਼ੀ ਹੈ ਨਾ ਵੀ ਦੂਜੇ ਘਰੇ ਵੀ ਮੇਰੀ ਭੈਣ ਹੈ ਨਾ, ਤਾਂ ਕਰਕੇ ਬੱਚਿਆਂ ਨੂੰ ਕਾਲਜ ਨਾਲ ਲਾਈ ਬੈਠੀ ਹੈ, ਰੋਟੀ ਪਾਣੀ ਬਣਾ ਕੇ ਦਿੰਦੀ ਹੈ ਨਾ। ਇਹ ਚੀਜ਼ ਵੀ ਇੱਥੇ ਮੈਨੂੰ ਖੁਸ਼ੀ ਹੈ। ਇੱਥੇ ਮੈਂ ਲਖਵੀਰ ਦਾ ਨਾਂ ਲਿਆ, ਇਹ ਦੱਸੋ ਪਹਿਲਾਂ ਤਾਂ ਕਮੈਂਟ ਕਰਕੇ। ਵੀ ਐਵੇਂ ਤੁਸੀਂ ਬਲੇਮ ਲਾਈ ਜਾਣਾ, ਹਿਸਾਬ ਲਾਈ ਜਾਣਾ ਹਨਾ ਵੀ ਤੂੰ ਲਖਵੀਰ ਬਾਰੇ ਇਹ ਗੱਲ ਕਹਿ ਰਹੀ ਹੈ। ਅਸੀਂ ਜਿੱਥੇ ਨਾਲ ਦੇ ਜੰਮੇ ਖੜ੍ਹ ਜਾਣਗੇ, ਉੱਥੇ ਕੋਈ ਨਹੀਂ ਖੜ੍ਹਦਾ, ਠੀਕ ਹੈ। ਜਿੱਥੇ ਮੇਰੀ ਭੈਣ ਖੜ੍ਹ ਜੂਗੀ, ਉੱਥੇ ਕੋਈ ਨਹੀਂ ਖੜ੍ਹਦਾ ਹਨਾ, ਭਾਵੇਂ ਦੀ ਕਿੰਨੀਆਂ ਭੈਣਾਂ ਕਿਵੇਂ ਬਣ ਜਾਣ ਹਨਾ। ਤੇ ਐਂ ਤਾਂ ਹੁਣ ਸਹੇਲੀਆਂ ਹੁੰਦੀਆਂ ਜਿਹੜੀਆਂ ਨਾਲ ਦੀਆਂ ਪੜ੍ਹੀਆਂ ਵੀ ਉਹ ਵੀ ਕਦੇ ਮੈਂ ਕਹਿੰਦੀ ਹਾਂ ਮਾਵਾਂ ਨਹੀਂ ਬਣ ਸਕਦੀਆਂ ਹਨਾ, ਵੀ ਜਿੱਥੇ ਮੇਰੇ ਭੈਣ ਭਰਾ ਨਾਲ ਦੇ ਜੰਮੇ ਖੜ੍ਹ ਜਾਣਗੇ। ਮੈਂ ਲਖਵੀਰ ਦਾ ਨਾਂ, ਮੈਨੂੰ ਐਂ ਦੱਸੋ ਵੀ ਕੱਲ੍ਹ ਵਾਲੇ ਬਲੌਗ 'ਚ ਮੈਂ ਲਖਵੀਰ ਦਾ ਨਾਂ ਲਿਆ ਹੈਗਾ? ਕਦੋਂ ਲਿਆ, ਕਦੋਂ ਨਹੀਂ ਲਿਆ? ਐਵੇਂ ਥੋੜ੍ਹੀ ਬੰਦੇ ਨੂੰ ਜੱਜ ਕਰੀ ਜਾਣਾ, ਬੇਫਾਲਤੂ ਕਮੈਂਟ ਕਰੀ ਜਾਂਦੇ। ਜੇ ਮੇਰੇ ਤੇ ਵਕਤ ਪਿਆ ਅੱਜ, ਤੇ ਇਹਦਾ ਮਤਲਬ ਐਂ ਥੋੜ੍ਹੀ ਤੁਸੀਂ ਕੁਛ ਵੀ ਬੈਡ ਕਮੈਂਟ ਕਰੋਗੇ ਹਨਾ। ਤੇ ਸਪੋਰਟ ਤਾਂ ਹੁਣ ਐਂ ਹੈ ਵੀ ਜਿਹੜੇ ਭੈਣ ਭਰਾ ਮੇਰੇ ਨਾਲ ਜੁੜੇ ਆ ਨਾ, ਉਹ ਤਾਂ ਸਪੋਰਟ ਕਰਨਗੇ ਜਿਹੜੇ ਦਿਲੋਂ ਜੁੜੇ ਆ। ਤੇ ਜਿਹੜੇ ਮਤਲਬ ਕਮੈਂਟ ਕਰ ਕਰਕੇ ਹੈ ਨਾ ਇਹ ਚੀਜ਼ ਦਾ ਵੀ ਇਹਨਾਂ ਦੀ ਜੋ ਵੀ ਲੜਾਈ ਹੈ ਨਾ ਵੀ ਉਹਦਾ ਸਵਾਦ ਲੈ ਰਹੇ ਆ ਨਾ ਵੀ ਕੀ ਲੜਾਈ ਹੈ, ਕੀ ਚੱਲ ਰਹੀ ਹੈ, ਉਹ ਸ਼ਾਇਦ ਨਾ ਕਰਨ ਸਪੋਰਟ ਹੈ ਨਾ। ਵੀ ਇੱਥੇ ਮੈਨੂੰ ਅੱਜ ਵਾਲੀ ਵੀਡੀਓ ਥੱਲੇ ਕਮੈਂਟ ਕਰਕੇ ਇਹ ਚੀਜ਼ ਮੈਂ ਪੁੱਛ ਰਹੀ ਹਾਂ ਸਾਰਿਆਂ ਨੂੰ ਵੀ ਕੱਲ੍ਹ ਵਾਲੀ ਵੀਡੀਓ 'ਚ ਮੈਂ ਲਖਵੀਰ ਦਾ ਨਾਂ ਕਦੋਂ ਲਿਆ? ਪਹਿਲਾਂ ਤਾਂ ਮੈਨੂੰ ਇਹ ਦੱਸੋ, ਜਿਹੜੀਆਂ ਜਿਹੜੀਆਂ ਭੈਣਾਂ ਨੇ ਕਮੈਂਟ ਕਰਿਆ, ਮੈਂ ਨਾਂ ਨਹੀਂ ਲੈਂਦੀ ਉਹਨਾਂ ਦੇ ਹੈ ਨਾ। ਤੇ ਲਖਵੀਰ ਦਾ ਨਾਂ ਮੈਂ ਕਦੋਂ ਲਿਆ, ਕਦੋਂ ਐਂਡ ਤੇ ਲਿਆ? ਸਾਰੀ ਵੀਡੀਓ ਮੈਂ ਤਿੰਨ ਵਾਰੀ ਦੇਖ ਲਿਆ ਕੱਲ੍ਹ ਵਾਲਾ ਬਲੌਗ, ਕਦੋਂ ਮੈਂ ਨਾਂ ਲਿਆ ਲਖਵੀਰ ਦਾ, ਠੀਕ ਹੈ। ਜੇ ਮੈਂ ਬੋਲ ਨਹੀਂ ਰਹੀ ਹੈ ਨਾ, ਇਹਦਾ ਮਤਲਬ ਤੁਸੀਂ ਕਮੈਂਟ ਕਰਕੇ ਕੁਝ ਵੀ ਕਹੋਗੇ। ਤੇ ਬਾਕੀ ਹੈ ਨਾ ਵੀ ਮੈਨੂੰ ਫਿਕਰ ਹੈ ਨਾ ਹਰੇਕ ਚੀਜ਼ ਦਾ। ਮੈਨੂੰ ਫਿਕਰ ਕਿਉਂ ਨਹੀਂ? ਮੈਂ ਆਪਦੇ ਬੱਚਿਆਂ ਵਾਸਤੇ ਬੈਠੀ, ਮੈਂ ਆਪਦੇ ਨਾਂ ਕੀ ਕਰਾ ਰਹੀ ਹਾਂ? ਕੁਛ ਕਿਹਾ ਮੈਂ ਵੀ ਮੇਰੇ ਨਾਂ ਆਹ ਚੀਜ਼ ਕਰਾ ਦਿਓ? ਮੈਂ ਕਦੋਂ ਕਿਹਾ? ਕੋਈ ਸਬੂਤ ਕਰਕੇ ਦੇਵੇ, ਪਿੰਡ ਦਾ ਬੰਦਾ ਸਬੂਤ ਕਰਕੇ ਦੇਵੇ ਸਾਡੇ ਉਹਨਾਂ ਦਾ ਵੀ ਮੈਂ ਇਹ ਗੱਲ ਕਹੀ ਹੈ। ਤੇ ਬਾਕੀ ਬੋਲੀ ਰੁੱਖੀ ਦਾ ਜੀ 15 ਸਾਲ ਹੋ ਗਏ ਹੈ ਨਾ, ਬਹੁਤ ਨਰਮਾਈ ਵਾਧੂ ਕਰੀ ਹੈ ਮੈਂ ਹੈ ਨਾ, ਵੀ ਸਿਰ ਝੁਕਾ ਕੇ ਰੱਖਿਆ ਮੈਂ 15 ਸਾਲ। ਜੇ ਹੁਣ ਮੈਂ ਆਪਦੀਆਂ ਧੀਆਂ ਦਾ ਹੱਕ ਮੰਗਿਆ ਤਾਂ ਹੁਣ ਮੈਂ ਮਾੜੀ ਹਾਂ? ਇਹ ਚੀਜ਼ ਕਮੈਂਟ ਕਰਕੇ ਦੱਸੋ ਹੈ ਨਾ। ਤੇ ਜੇ ਤੁਹਾਨੂੰ ਐਂ ਲੱਗਦਾ ਨਾ ਵੀ ਕੁੜੀਆਂ ਨੂੰ ਛੱਡ ਕੇ ਇੱਥੇ ਬੈਠੀ ਹੈ, ਕੁੜੀਆਂ ਦਾ ਫਿਕਰ ਨਹੀਂ, ਦਿਨ 'ਚ ਮੈਂ ਤਿੰਨ ਵਾਰੀ ਫੋਨ ਕਰਦੀ ਹਾਂ, ਠੀਕ ਹੈ, ਬੱਚਿਆਂ ਨੂੰ ਕੀ ਕਰ ਰਹੇ ਹੋ, ਪੜ੍ਹ ਲਿਓ, ਰੋਟੀ ਖਾ ਲਈ, ਸਕੂਲ ਜਾਂਦੇ ਹੋ, ਠੀਕ ਹੈ, ਇਹ ਚੀਜ਼ ਵੀ ਸਾਰੀ ਮੈਂ ਪਤਾ ਕਰਦੀ ਹਾਂ। ਵੀ ਕਮੈਂਟ ਕਰਨ ਲੱਗੇ ਤੁਹਾਡੇ ਤਾਂ 2 ਮਿੰਟ ਦਾ ਕੰਮ ਹੈ ਤੇ ਜਿਹੜੇ ਬੰਦੇ ਤੇ ਵਕਤ ਪਿਆ ਉਹਨੂੰ ਕਿੰਨੀ ਟੈਨਸ਼ਨ ਹੁੰਦੀ ਇਹ ਚੀਜ਼ ਦੀ। ਤੇ ਮੈਨੂੰ ਇੰਨਾ ਕੁ ਬੁਰਾ ਲੱਗਿਆ ਵੀ ਜਿਹੜੀਆਂ ਭੈਣਾਂ ਨੂੰ ਮੈਂ ਇੰਨਾ ਕੁ ਵਧੀਆ ਸਮਝਦੀ ਸੀ ਹੈ ਨਾ, ਵੀ ਉਹਨਾਂ ਨੇ ਵੀ ਇਹੋ ਜਿਹੇ ਕਮੈਂਟ ਕਰੇ ਮੇਰੇ ਵਾਸਤੇ, ਇੰਨਾ ਕੁਛ ਬੋਲਿਆ। ਚਲੋ ਮਰਜ਼ੀ ਆ ਨਾ ਤੁਹਾਡੀ ਸਾਰਿਆਂ ਦੀ, ਕਿਵੇਂ ਮਰਜ਼ੀ ਸਮਝ ਲਓ, ਪਰ ਵੀ ਮੇਰੇ ਵਾਹਿਗੁਰੂ ਨੂੰ ਪਤਾ ਹੈ ਨਾ ਵੀ ਮੈਂ ਕਿਵੇਂ ਆ, ਕਿਵੇਂ ਦੀ ਨਹੀਂ, ਕੀ ਮੇਰੀ ਸੋਚ ਹੈ। ਤੇ ਬਾਕੀ ਹੈ ਨਾ ਕਮੈਂਟ ਕਰਨਾ ਬਹੁਤ ਸੌਖਾ ਹੁੰਦਾ, ਪਰ ਮੈਂ ਕਹਿੰਦੀ ਹਾਂ ਵਾਹਿਗੁਰੂ ਜਦੋਂ ਕਿਸੇ ਤੇ ਵਕਤ ਪਾਉਂਦਾ ਉਹਨੂੰ ਪਤਾ ਹੁੰਦਾ, ਜਾਂ ਵਾਹਿਗੁਰੂ ਨੂੰ ਪਤਾ ਹੁੰਦਾ ਇਹ ਚੀਜ਼ ਦਾ। ਤੇ ਬਾਕੀ ਹੈ ਨਾ ਚਲੋ ਸਪੋਰਟ ਕਰਨਾ ਨਾ ਕਰਨਾ ਤੁਹਾਡੀ ਮਤਲਬ ਹੈ ਨਾ ਤੁਹਾਡੀ ਮਰਜ਼ੀ ਹੈ। ਤੇ ਮੈਂ ਆਪਦੇ ਸਟੈਂਡ ਤੇ ਸਹੀ ਹਾਂ ਨਾ। ਮੈਨੂੰ ਕੋਈ ਵੀ ਇੱਕ ਔਡਾਂ ਦਾ ਕੋਈ ਵੀ ਭੈਣ ਭਰਾ ਕੋਈ ਵੀ ਕਮੈਂਟ ਐਂ ਕਰਦੇ ਵੀ ਤੂੰ ਇੱਥੇ ਗਲਤ ਹੈ, ਠੀਕ ਹੈ। ਤੇ ਬਾਕੀ ਜੇ ਹੁਣ ਸਟੈਂਡ ਹੈ ਨਾ ਬੱਚਿਆਂ ਵਾਸਤੇ ਤਾਂ ਲੈਣਾ ਪੈਂਦਾ ਹੈਗਾ। ਹੁਣ ਜੇ ਗੱਗੀ ਹੋਵੇ ਤਾਂ ਆਪੇ ਸਟੈਂਡ ਲਵੇ ਹੈ ਨਾ। ਜਦੋਂ ਹੁਣ ਗੱਗੀ ਵੀ ਹੈ ਨਹੀਂ ਤੇ ਫਿਰ ਮੈਨੂੰ ਤਾਂ ਕੁਛ ਆਪਦੇ ਬੱਚਿਆਂ ਵਾਸਤੇ ਸੋਚਣਾ ਪਊਗਾ। 13 ਸਾਲ ਦੀ ਹੋ ਗਈ ਪ੍ਰੀਤ ਹੈ ਨਾ, ਤੇ 5-6 ਸਾਲ ਨੂੰ ਹੈ ਨਾ ਜੇ ਸਾਡੇ ਘਰੇ ਜਮਾਈ ਆਉਣ ਵਾਲਾ ਤੇ ਸਾਡਾ ਘਰ ਤੁਸੀਂ ਦੇਖਿਆ ਹੋਇਆ ਕਿਵੇਂ ਦਾ ਹੈ ਨਾ। ਵੀ ਚਲੋ ਮੈਂ ਇਹੀ ਸੋਚ ਰੱਖੀ ਹੈ ਵੀ ਚਲੋ ਹੈ ਨਾ ਮਾਤਾ ਦੇ ਨਾਂ ਘਰ ਹੋ ਜੇ, ਆਪਾਂ ਵਿਕਾਊ ਕਰਕੇ ਵੇਚ ਕੇ ਚੱਲ ਆਪਦਾ ਲਖਵੀਰ ਕਿਆਂ ਕੋਲੇ ਦੋ ਕਮਰੇ ਇੱਕ ਰਸੋਈ ਵਗੈਰਾ ਛੋਟਾ ਜਿਹਾ ਘਰ ਬਣਾ ਕੇ ਉੱਥੇ ਹੈ ਨਾ ਰਹਿ ਲਾਂਗੇ। ਚਲੋ ਨਾਲੇ ਬੇਟੀਆਂ ਨੂੰ ਵੀ ਸਹਾਰਾ, ਉੱਥੇ ਡੈਡੀ ਹੈ, ਮੰਮੀ ਹੈ, ਸਾਰੇ ਹੈ, ਠੀਕ ਹੈ। ਵੀ ਮੇਰੇ ਇੰਨੇ ਕੁ ਖਿਲਾਫ ਹੋ ਗਏ ਸਾਰੇ ਹੈ ਨਾ, ਰਿਸ਼ਤੇਦਾਰ ਵੀ ਖਿਲਾਫ ਹੋ ਰਹੇ ਇਹ ਚੀਜ਼ ਵਾਸਤੇ ਵੀ ਤੂੰ ਕਿਉਂ ਬੋਲੀ ਹੈ ਨਾ, ਹੱਕ ਕਿਉਂ ਮੰਗ ਰਹੀ ਹੈ। ਘਰ ਦੇ ਵੀ ਮੇਰੇ ਖਿਲਾਫ ਹੋ ਰਹੇ ਹੈ ਤੇ ਮੈਨੂੰ ਗੁੱਸਾ ਨਹੀਂ ਆਉਂਦਾ? ਮੈਂ ਸਾਰਿਆਂ ਨੂੰ ਮੰਮੀ ਮੰਮੀ ਡੈਡੀ ਡੈਡੀ ਕਰਦੀ ਸੀ ਸਾਰਾ ਦਿਨ ਹੈ ਨਾ, ਬੀਬੀ ਰਿਸ਼ਤੇਦਾਰ ਆਉਂਦੇ ਸੀ, ਇੰਨੀ ਰਿਸਪੈਕਟ ਕਰਦੀ ਸੀ।
ਮੈਨੂੰ ਗੁੱਸਾ ਨਹੀਂ ਆਉਂਦਾ ਹੈ ਨਾ ਵੀ ਮੇਰੇ ਨਾਲ ਕੋਈ ਨਹੀਂ ਖੜ੍ਹਾ ਅੱਜ, ਵੀ ਮੈਂ ਕੀ ਮੰਗਿਆ, ਮੈਂ ਕਿਹਾ ਮੇਰੇ ਨਾਲ ਕਰਾ ਦਿਓ ਕੁਛ ਹੈ ਨਾ, ਅਤੇ ਇਹ ਚੀਜ਼ ਦਾ ਗੁੱਸਾ ਤਾਂ ਆਉਂਦਾ ਹੈ ਨਾ। ਚਲੋ ਮੈਂ ਕੱਲ੍ਹ ਵਾਲੀ ਵੀਡੀਓ 'ਚ ਕੁਛ ਬੋਲਤਾ ਹੈ ਨਾ, ਚਲੋ ਵੀ ਹਾਂ, ਬਾਕੀ ਮੈਨੂੰ ਇਹ ਚੀਜ਼ ਦਾ ਹੈ ਨਾ, ਮੈਂ ਅੰਦਰੇ ਅੰਦਰ ਹੈ ਨਾ, ਮੈਨੂੰ ਇਹ ਚੀਜ਼ ਦਾ ਅੱਜ ਤੁਸੀਂ ਵੀ ਅਹਿਸਾਸ ਕਰਾਤਾ। ਮੈਨੂੰ ਪਹਿਲਾਂ ਐਂ ਸੀ ਵੀ ਮੇਰੇ ਨਾਲ YouTube family ਵਧੀਆ ਜੁੜੀ ਹੋਈ ਹੈ ਨਾ, ਵੀ ਜਿਹੜੇ ਕਿ ਸੋਹਣੇ ਸੋਹਣੇ ਕਮੈਂਟ ਕਰਦੇ, ਸਪੋਰਟ ਕਰਦੇ, ਮੈਨੂੰ ਸਮਝਦੇ ਆ, ਪਰ ਤੁਸੀਂ ਵੀ ਹੈ ਨਾ ਕੱਲ੍ਹ ਵਾਲੀ ਵੀਡੀਓ 'ਤੇ ਕਮੈਂਟ ਕਰਕੇ ਇਹ ਚੀਜ਼ ਦੱਸਤੀ ਵੀ ਕੋਈ ਨਹੀਂ ਕਿਸੇ ਦਾ ਹੁੰਦਾ ਹੈ ਨਾ, ਜਿਹਦਾ ਵਕਤ ਪੈਂਦਾ ਜਿਹਦੇ 'ਤੇ ਉਹੀ ਜਾਣਦਾ ਹੁੰਦਾ ਬੰਦਾ। ਅਤੇ ਬਾਕੀ ਆਪਾਂ ਤਾਂ ਵਾਹਿਗੁਰੂ ਦੀ ਰਜ਼ਾ 'ਚ ਉਵੇਂ ਹੀ ਰਵਾਂਗੇ ਹੈ ਨਾ, ਜਿਵੇਂ ਵਾਹਿਗੁਰੂ ਚਾਹੂਗਾ। ਅਤੇ ਪਰ ਜੇ ਕੋਈ ਮੈਨੂੰ ਮਾੜਾ ਕਹਿੰਦਾ, ਮੈਂ ਉਹਨਾਂ ਦੇ ਕਹਿਣ ਨਾਲ ਤਾਂ ਮਾੜੀ ਬਣਦੀ ਨਹੀਂ ਹੈ ਨਾ। ਬਾਕੀ ਜੀ ਹੈ ਨਾ ਐਂ ਹੁੰਦਾ ਵੀ ਕਮੈਂਟ ਕਰਨ ਤੋਂ ਪਹਿਲਾਂ ਮਾੜਾ ਜਿਹਾ ਸੋਚ ਲਿਆ ਕਰੋ ਨਾ ਵੀ ਕੀ ਗੱਲਬਾਤ ਹੈ। ਮੈਂ ਕਹਿੰਦੀ ਮੇਰੇ ਥਾਂ 'ਤੇ ਕੋਈ ਇੱਕ ਭੈਣ ਆ ਕੇ ਨਾ ਘੰਟਾ ਹੀ ਖੜ੍ਹ ਕੇ ਦਿਖਾ ਦੇ ਵੀ ਜਿੰਨਾ ਕਿ ਮੈਂ 15 ਸਾਲ ਹੈ ਨਾ ਵਕਤ ਕੱਢਿਆ ਹੈਗਾ। ਪਰ ਮੈਂ ਇਹ ਨਹੀਂ ਕਹਿੰਦੀ ਹੈ ਨਾ ਵੀ ਮੈਂ ਵਕਤ ਕੱਢਿਆ, ਕੱਢਣਾ ਹੀ ਹੈ ਬਈ। ਚਲੋ ਮਾਂ ਪਿਓ ਨੇ ਹੈ ਨਾ ਵੀ ਜਿਵੇਂ ਵਧੀਆ ਹੀ ਪਾਲੇ ਸੀ ਆਪਦੇ ਜਨ ਚ, ਇਹ ਤੋਂ ਬਾਅਦ ਕਿਸਮਤ ਮੇਰੀ ਮਾੜੀ ਹੋ ਗਈ। ਚਲੋ ਇਹ ਚੀਜ਼ ਦਾ ਆਪਾਂ ਨੂੰ ਕੋਈ ਗਿਲਾ ਨਹੀਂ ਹੈ ਨਾ, ਕਿਉਂਕਿ ਬੱਚੇ ਵੱਡੇ ਹੋ ਗਏ, ਹੁਣ ਆਪਾਂ ਆਪਦੇ ਬਾਰੇ ਥੋੜ੍ਹੀ ਸੋਚੀ ਜਾਵਾਂਗੇ ਜ਼ਿੰਦਗੀ ਬਾਰੇ। ਤੇਰੀ ਬੋਲ ਬਾਣੀ ਰੁੱਖੀ ਹੈ, ਤੈਨੂੰ ਲਖਬੀਰ ਜ਼ਿਆਦਾ ਮਿੱਠਾ ਬੋਲਦੀ ਹੈ। ਫਿਰ ਤੁਸੀਂ ਨਹੀਂ ਬਲੌਗ ਦੇਖਣਾ ਤਾਂ ਲਖਬੀਰ ਦਾ ਬਲੌਗ ਦੇਖ ਲਿਆ ਕਰੋ, ਇਹੋ ਜਿਹੀ ਕੋਈ ਚੱਕਰ ਵਾਲੀ ਗੱਲ ਨਹੀਂ। ਅਤੇ ਬਾਕੀ ਜੀ ਹੈ ਨਾ ਬੱਚਿਆਂ ਵਾਸਤੇ ਜੇ ਬੰਦਾ ਸੋਚਦਾ ਨਾ ਬੱਚਿਆਂ ਵਾਸਤੇ, ਚੱਲ ਮੈਨੂੰ ਇੱਥੇ ਇਹ ਗੱਲ ਦੱਸੋ ਵੀ ਇੱਕ ਮੈਂ ਭੈਣਾਂ ਨੂੰ ਪੁੱਛਦੀ ਹਾਂ, ਠੀਕ ਹੈ, ਤੁਸੀਂ ਮੈਨੂੰ ਐਂ ਦੱਸੋ, ਤੁਹਾਡੇ ਨਾਲ ਘਰ ਨਾ ਹੋਵੇ, ਤੁਹਾਡੇ ਬੱਚਿਆਂ ਦੇ ਨਾਲ ਕੁਛ ਵੀ ਨਾ ਹੋਵੇ, ਤੁਸੀਂ ਤਾਂ ਮਤਲਬ ਬਹੁਤ ਜ਼ਿਆਦਾ ਰੌਲਾ ਪਾਉਂਗੇ, ਮੈਂ ਤਾਂ ਕੁਛ ਵੀ ਨਹੀਂ ਕੀਤਾ ਹੈ ਨਾ, ਮੈਂ ਤਾਂ ਕਹਿੰਦੇ ਹੁੰਦੇ ਆ 100 'ਚੋਂ 10% ਵੀ ਨਹੀਂ ਕੁਛ ਕੀਤਾ, ਤੁਹਾਡੇ ਬੱਚਿਆਂ ਦੇ ਨਾਲ ਤੁਹਾਡੇ ਨਾਲ ਕੁਛ ਨਾ ਹੋਵੇ ਹੈ ਨਾ, ਅਤੇ ਤੁਸੀਂ ਮੇਰੇ ਵਾਲੇ ਹਾਲਾਤ 'ਤੇ ਹੋ ਜਾਂ ਤੁਹਾਡੀਆਂ ਜਿਹੜੇ ਭਰਾ ਦੇਖ ਰਹੇ ਆ ਨਾ, ਅਤੇ ਉਹਨਾਂ ਨਾਲ ਇਹ ਚੀਜ਼ ਵਰਤੀ ਹੋਵੇ ਤਾਂ ਤੁਸੀਂ ਕਿਵੇਂ ਕਰੋਗੇ ਹੈ ਨਾ, ਕੀ ਤੁਹਾਡਾ ਰਿਐਕਸ਼ਨ ਰਹੂਗਾ? ਐਂ ਹਰੇਕ ਨੂੰ ਮਾੜਾ ਬੋਲਣਾ ਨਾ ਮਿੰਟ 'ਚ ਬੋਲ ਦਿੰਦਾ ਬੰਦਾ, ਅਤੇ ਇਹ ਚੀਜ਼ ਦਾ ਨਾ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ, ਕਿਉਂਕਿ ਕਮੈਂਟ ਸਾਰਿਆਂ ਕੋਲੇ ਸ਼ੋਅ ਹੁੰਦੇ ਆ ਨਾ। ਚਲੋ ਐਂ ਥੋੜ੍ਹੀ ਵੀ ਮੇਰੇ ਕੋਲੇ ਇਕੱਲੀ ਕੋਲੇ ਸ਼ੋਅ ਹੁੰਦੇ ਆ, ਸਾਰਿਆਂ ਕੋਲੇ ਜਿਹੜੇ ਜਿਹੜੇ ਬਲੌਗ ਦੇਖਦੇ ਆ, ਸਾਡੇ ਪਿੰਡ ਦੇ ਦੇਖਦੇ ਆ। ਵੀ ਕੱਲ੍ਹ ਵਾਲੀ ਵੀਡੀਓ 'ਤੇ ਤਾਂ ਤੁਸੀਂ ਕਮੈਂਟ ਕਰਕੇ ਵੀ ਜਮਾਂ ਹੀ ਬਸ ਉਹੀ ਕਰਤਾ ਹੈ ਨਾ ਵੀ ਦੁਨੀਆ। ਮੈਂ ਸੋਚਦੀ ਸੀ ਨਾ ਵੀ ਸੋਸ਼ਲ ਮੀਡੀਆ ਗਲਤ ਨਹੀਂ, ਪਰ ਸੋਸ਼ਲ ਮੀਡੀਆ 'ਤੇ ਏਡੇ ਕੁ ਵੀ ਬੁਰੇ ਕਮੈਂਟ ਆਉਂਦੇ, ਮੈਂ ਤਾਂ ਸੋਚ ਕੇ ਹੈਰਾਨ ਆ ਹੈ ਨਾ ਵੀ ਕੋਈ ਵੀ ਹੈ। ਅਤੇ ਮੈਨੂੰ ਇਹ ਚੀਜ਼ ਦਾ ਕੋਈ ਇਹ ਸ਼ੌਂਕ ਨਹੀਂ ਜੇ ਮੈਂ ਫੇਮ ਲੈਣ ਵਾਸਤੇ ਹੈ ਨਾ ਬਲੌਗ ਬਣਾਉਣੀ ਹੈ, ਫੇਮ ਲੈਣ ਵਾਸਤੇ ਆਪਦੇ ਪਰਿਵਾਰ ਦੀ, ਆਪਦੇ ਬੱਚਿਆਂ ਨੂੰ ਹੈ ਨਾ ਬੇਇੱਜ਼ਤੀ ਕਰੀ ਆਪਦੀ ਹੈ ਨਾ। ਇਸ 'ਚ ਮਤਲਬ ਜਿੰਨੀ ਕੁ ਮੇਰੇ ਪਰਿਵਾਰ ਦੀ ਬੇਇੱਜ਼ਤੀ ਉਨੀ ਕੁ ਮੇਰੀ ਵੀ ਹੈ ਨਾ, ਵੀ ਇਹਨਾਂ ਕੋਲੇ ਕੁਛ ਵੀ ਨਹੀਂ ਹੈ ਨਾ, ਇਹਨਾਂ ਦਾ ਕੋਈ ਹੱਕ ਨਹੀਂ, ਇਹਨੂੰ ਦੇ ਨਹੀਂ ਰਹੇ ਹੱਕ ਹੈ ਨਾ। ਇਹ ਚੀਜ਼ ਮੇਰੇ 'ਤੇ ਵੀ ਬਹੁਤ ਜ਼ਿਆਦਾ ਉਹ ਹੁੰਦੀ ਹੈ। ਅਤੇ ਬਾਕੀ ਹੈ ਨਾ ਵੀ ਕੋਈ ਵੀ ਚਾਹਵੇ ਹੈ ਨਾ ਜੇ ਸਾਡਾ ਦੋਨਾਂ ਭੈਣਾਂ ਦਾ ਕੋਈ ਫਰਕ ਪਵਾ ਦੂ, ਇਹ ਤਾਂ ਨਾ ਫਰਕ ਅੱਜ ਪਵੇ ਅਤੇ ਨਾ ਪਵੇ ਕੱਲ੍ਹ, ਕਿਉਂਕਿ ਜੇ ਮੈਂ ਕੱਲ੍ਹ ਨੂੰ ਮੇਰੇ ਬੱਚਿਆਂ ਦਾ ਵੀ ਵਿਆਹ ਕਰੂੰਗੀ ਤਾਂ ਜਸ਼ਨ ਹੀ ਅੱਗੇ ਲੱਗ ਕੇ ਸਾਰਾ ਕੁਛ ਕਰੂਗਾ, ਮੇਰੀ ਭੈਣ ਅੱਗੇ ਲੱਗ ਕੇ ਸਾਰਾ ਕੁਛ ਕਰੂਗੀ ਹੈ ਨਾ, ਹੋਰ ਮੇਰੇ ਨਾਲ ਖੜ੍ਹੇ ਨਾ ਖੜ੍ਹੇ ਕੋਈ।
ਤੇ ਬਾਕੀ ਜਸ਼ਨ ਨਹੀਂ ਵਰਤਣਾ ਹੈ ਨਾ, ਉਹਦੀਆਂ ਭੈਣਾਂ। ਤੇ ਮੈਂ ਕਦੇ ਜ਼ਿੰਦਗੀ 'ਚ ਕਦੇ ਨਹੀਂ ਸੋਚਿਆ ਹੈ ਨਾ ਵੀ ਮੈਂ ਆਪਦੀ ਭੈਣ ਬਾਰੇ ਮਾੜਾ ਬੋਲੂੰਗੀ, ਕਦੇ ਵੀ ਨਹੀਂ। ਤੇ ਬਾਕੀ ਮੇਰੇ ਨਾਲ ਉਹ ਖੜ੍ਹੀ ਹੈ ਨਾ, ਤੇ ਫੁੱਲ ਸਪੋਰਟ ਹੈ ਮੇਰੀ ਭੈਣ ਦਾ ਮੇਰੇ ਨਾਲ ਤੇ ਮੇਰਾ ਸਪੋਰਟ ਹੈ ਮੇਰੀ ਭੈਣ ਨਾਲ। ਤੇ ਬਾਕੀ ਨਾ ਆਪਾਂ ਕਿਸੇ ਨੂੰ ਕੁਛ ਗਲਤ ਬੋਲਿਆ ਹੈ ਨਾ। ਬਾਕੀ ਮੁੱਕਦੀ ਗੱਲ ਹੈ ਜੀ, ਇੱਥੇ ਹੋਰ ਬਾਹਲੀਆਂ ਗੱਲਾਂ ਕਰਨ ਦਾ ਤਾਂ ਫਾਇਦਾ ਹੀ ਨਹੀਂ। ਵੀ ਕਹਿੰਦੇ ਹੁੰਦੇ ਆ, ਜਿਹਦਾ ਘਰ ਪਰਿਵਾਰ ਸੈਟਿੰਗ ਠੀਕ ਨਹੀਂ, ਉਹਨੂੰ ਸਾਰੇ ਸੁਣਾ ਜਾਂਦੇ ਆ। ਤੇ ਉਹ ਬੋਲਣ ਦਾ ਨਾ ਲੋਕਾਂ ਨੂੰ ਮੌਕਾ ਮਿਲ ਜਾਂਦਾ ਹੈ ਨਾ ਵੀ ਇਹ ਚੀਜ਼ ਆਏਂ ਹੈ ਤੇ ਇਹ ਇੱਥੇ ਗਲਤ ਹੈ, ਵੀ ਇਹਨੂੰ ਸੁਣਾਓ ਹੈ ਨਾ। ਤੁਹਾਨੂੰ ਐਂ ਨਹੀਂ ਲੱਗਦਾ ਹੈ ਨਾ ਵੀ ਇਹਦੇ 'ਤੇ ਐਡਾ ਵਕਤ ਪਿਆ ਤੇ ਤੁਸੀਂ ਇੰਨੇ ਕੁ ਬੈਡ ਕਮੈਂਟ ਕਰੀ ਜਾਂਦੇ ਹੋ ਨਾ, ਵੀ ਇਸ ਚੀਜ਼ ਦਾ ਇਹਦੇ 'ਤੇ ਕੀ ਅਸਰ ਪਊਗਾ। ਤੇ ਇੰਨੀ ਕੁ ਜ਼ਿਆਦਾ ਹੈ ਨਾ ਮੈਂ ਟੈਨਸ਼ਨ 'ਚ ਚੱਲ ਰਹੀ, ਇੰਨੀ ਕੁ ਜ਼ਿਆਦਾ ਟੈਨਸ਼ਨ 'ਚ ਚੱਲ ਰਹੀ ਹਾਂ ਵੀ ਚਲੋ ਇਹ ਤਾਂ ਮੈਂ ਆ ਨਾ ਵੀ ਹੌਸਲਾ ਰੱਖ ਰਹੀ ਹਾਂ, ਬਹੁਤ ਵੱਡਾ ਹੌਸਲਾ ਹੈਗਾ ਮੇਰਾ। ਤੇ ਬਾਕੀ ਮੈਨੂੰ ਪਤਾ ਮੈਂ ਆਪਦੇ ਸਟੈਂਡ 'ਤੇ ਸਹੀ ਹਾਂ ਨਾ, ਤੇ ਲੋਕ ਕੁਛ ਮਰਜ਼ੀ ਕਰੀ ਜਾਣ, ਗਲਤ ਕਮੈਂਟ ਕਰਨ ਨਾਲ ਮੈਂ ਗਲਤ ਨਹੀਂ ਹੁੰਦੀ ਹੈ ਨਾ। ਤੇ ਮੈਂ ਸਿਰਫ ਕੁਛ ਨਹੀਂ ਆਪਦੇ ਲਈ, ਮੈਂ ਕੋਈ ਐਂ ਨਹੀਂ ਮੰਗ ਰਹੀ ਉਹਨਾਂ ਤੋਂ ਵੀ ਖਾਤੇ ਫੁੱਲ ਕਰ ਦਿਓ ਮੇਰੇ ਹੈ ਨਾ, ਜਾਂ ਮੇਰੇ ਨਾਲ ਹੀ ਸਾਰਾ ਕੁਛ ਕਰਾਓ। ਇੱਕ ਬੰਦਾ ਕਹਿ ਦੇ ਔਡਾਂ ਦਾ ਹੈ ਨਾ ਵੀ ਇਹ ਚੀਜ਼ ਇਹ ਐਂ ਕਹਿ ਰਹੀ ਹੈ, ਮੇਰੇ ਨਾਲ ਕਰਾ ਦਿਓ ਸਾਰਾ ਕੁਛ। ਮੈਂ ਆਪਦੇ ਜਵਾਕੜੀਆਂ ਦਾ ਹੱਕ ਮੰਗਿਆ, ਆਪਦੇ ਬੰਦੇ ਦੇ ਨਾਂ ਕਿਹਾ ਵੀ ਉਹਦੇ ਨਾਂ ਕੁਛ ਕਰਾਓ, ਠੀਕ ਹੈ। ਤੇ ਇੱਥੇ ਤੁਸੀਂ ਸਾਰੇ ਪੜ੍ਹੇ ਲਿਖੇ ਹੋ ਨਾ, ਅੱਜ ਦੇ ਟਾਈਮ 'ਚ ਇੰਨੀ ਕੁ ਜ਼ਿਆਦਾ ਲੋਕ ਪੜ੍ਹੇ ਲਿਖੇ ਹੈ। ਤੁਸੀਂ ਮੈਨੂੰ ਐਂ ਦੱਸੋ ਵੀ ਜੇ ਦੋ ਕੋਠੇ ਨਹੀਂ ਨਾ ਆਪਣੇ ਹੈ ਨਾ, ਸਾਨੂੰ ਮੰਨ ਕੇ ਚੱਲੋ ਵੀ ਚਲੋ ਅੱਜ ਟਾਈਮ ਠੀਕ ਹੈ ਹੈ ਨਾ, ਮਾਤਾ ਬੈਠੇ ਆ ਸਾਡੇ ਦਾਦੀ ਸੱਸ, ਕੱਲ੍ਹ ਨੂੰ ਬੱਚੇ ਦੀ ਨੀਤ ਵਿਗੜ ਜੇ ਹੈ ਨਾ, ਦੋਹਤੇ ਦੋਹਤੀ ਦੀ, ਸਾਨੂੰ ਉਹ ਕਹਿ ਦੇਣ ਵੀ ਸਾਡੇ ਘਰੋਂ ਟੱਪ ਜਾਓ, ਫਿਰ ਮੈਨੂੰ ਇਹ ਕਮੈਂਟ ਕਰਕੇ ਦੱਸੋ ਵੀ ਮੈਂ ਆਪਦੀਆਂ ਕੁੜੀਆਂ ਨੂੰ ਲੈ ਕੇ ਕਿੱਥੇ ਬੈਠੂੰਗੀ। ਇਹ ਚੀਜ਼ ਕਮੈਂਟਾਂ 'ਚ ਜ਼ਰੂਰ ਅੱਜ ਮੈਨੂੰ ਦੱਸਿਓ ਵੀ ਫਿਰ ਮੈਨੂੰ ਕੋਈ ਦੱਸੋ ਹੈ ਨਾ ਥਾਂ ਟਿਕਾਣਾ, ਜਾਂ ਗੁਰੂ ਘਰ ਬੈਠਾਂ ਜਾਂ ਕਿਤੇ ਵੀ ਹੈ ਨਾ ਕੋਈ ਜਗ੍ਹਾ ਹੋਊਗੀ, ਉੱਥੇ ਫਿਰ ਮੈਂ ਬੈਠਾਂ ਆਪਦੇ ਬੱਚਿਆਂ ਨੂੰ ਲੈ ਕੇ। ਮੈਨੂੰ ਉਹ ਦੱਸਿਓ ਜ਼ਰੂਰ ਤੁਸੀਂ ਚੀਜ਼, ਇਹ ਜ਼ਰੂਰ ਕਮੈਂਟ ਕਰ ਦਿਓ। ਹੋਰ ਭਾਵੇਂ ਦੀ ਤੁਸੀਂ ਕਰਿਓ ਨਾ ਕਰਿਓ ਕਮੈਂਟ, ਵੀ ਕਦੋਂ ਵੀ ਵਿਗੜ ਸਕਦਾ ਹੈ ਨਾ ਬੰਦਾ, ਕੋਈ ਪਤਾ ਨਹੀਂ ਲੱਗਦਾ। ਅੱਜ ਕੱਲ੍ਹ ਪੈਸਾ ਮੁੱਖ ਹੈ, ਰਿਸ਼ਤੇ ਬਾਅਦ 'ਚੋਂ ਹੈ। ਤੇ ਉਹ ਵਿਗੜ ਜਾਣ, ਸਾਨੂੰ ਮਾਵਾਂ ਧੀਆਂ ਨੂੰ ਤਿੰਨਾਂ ਨੂੰ ਘਰੋਂ ਬਾਹਰ ਕੱਢ ਦੇਣਾ ਹੈ ਨਾ। ਚਲੋ ਫਿਰ ਅਸੀਂ ਕਿੱਥੇ ਜਾਈਏ? ਚਲੋ ਦੱਸੋ ਕਮੈਂਟ ਕਰਕੇ ਵੀ ਅਸੀਂ ਕਿੱਥੇ ਬੈਠ ਗਏ, ਕਿੱਥੇ ਸਮਾਨ ਧਰਾਂਗੇ, ਕਿਹਦੀ ਮਿੰਨਤ ਕਰਾਂਗੇ ਅਸੀਂ ਵੀ ਸਾਨੂੰ ਰੱਖ ਲਓ 4 ਦਿਨ। ਇਹ ਚੀਜ਼ ਦਾ ਤੁਸੀਂ ਕਮੈਂਟ ਕਰਕੇ ਜ਼ਰੂਰ, ਮਿੰਟਾਂ 'ਚ ਕਮੈਂਟ ਕਰਦੇ ਤੁਸੀਂ ਹੈ ਨਾ, ਲਖਵੀਰ ਵਧੀਆ ਬੋਲਦੀ ਹੈ। ਚਲੋ ਬੋਲਦੀ ਹੈ, ਮੇਰੀ ਭੈਣ ਹੈ ਨਾ, ਤੇ ਇੰਨਾ ਨਹੀਂ ਮਾੜਾ ਬੋਲਣਾ ਚਾਹੀਦਾ ਕਿਸੇ ਨੂੰ, ਠੀਕ ਹੈ ਨਾ। ਤਾਂ ਮੇਰੀ ਭੈਣ ਨੂੰ ਮੈਂ ਅੱਜ ਵਧਵੀਂ ਘਟਵੀਂ ਕੁਛ ਕਰੀ ਹੈ, ਨਾ ਕਰਾਂ ਉਹਦੀ ਮੈਂ ਵੀ ਜਿਹੜੀ ਮੈਂ ਕਰੂੰਗੀ ਵਧਵੀਂ ਘਟਵੀਂ, ਜਿਹੜੀ ਮੇਰੀਆਂ ਧੀਆਂ ਦੇ ਮੂੰਹ 'ਚ ਰੋਟੀਆਂ ਪਕਾ ਕੇ ਹੈ ਨਾ ਖਵਾ ਰਹੀ ਹੈ, ਉਹਨਾਂ ਨੂੰ ਰਜਾ ਰਹੀ, ਢਿੱਡ ਭਰ ਰਹੀ ਹੈ ਨਾ। ਮੇਰੀਆਂ ਕੁੜੀਆਂ 15 ਦਿਨ ਹੋ ਗਏ ਭੁੱਖੀਆਂ, ਕੀ ਹੋ ਗਿਆ? ਚਲੋ 3-4 ਦਿਨ ਹੋ ਗਏ ਲਖਵੀਰ ਨੇ ਰੋਟੀ ਬਣਾਈ ਹੈ, ਰੋਟੀ ਨਹੀਂ ਖਾਂਦੇ ਟਾਈਮ ਨਾਲ ਜਵਾਕ। ਜਵਾਕਾਂ ਦਾ ਕੀ, ਉਹ ਜਿਹੜਾ ਪਹਿਲਾਂ ਵਾਲਾ ਚਿਹਰਾ ਸੀ ਉਹ ਨਹੀਂ ਰਹੇ, ਠੀਕ ਹੈ, ਅੱਧ ਰਹਿ ਗਿਆ ਬੱਚਿਆਂ ਦਾ, ਠੀਕ ਹੈ। ਮੈਂ ਉਹਨੂੰ ਮਾੜਾ ਕਹੂੰਗੀ ਜਿਹੜੀ ਰੋਟੀ ਪਕਾ ਕੇ ਉਹਨਾਂ ਦੇ ਮੂੰਹ 'ਚ ਪਾ ਰਹੀ ਹੈ ਬੁਰਕੀਆਂ ਹੈ ਨਾ, ਵੀ ਲੈ ਪੁੱਤ ਰੋਟੀ ਖਾ ਲਓ? ਤੇ ਐਂ ਕਦੇ ਵੀ ਨਹੀਂ ਹੋ ਸਕਦਾ। ਬਾਕੀ ਮੈਨੂੰ ਇਹ ਜ਼ਰੂਰ ਕਮੈਂਟ ਕਰਿਓ ਵੀ ਕੱਲ੍ਹ ਵਾਲੀ ਵੀਡੀਓ 'ਚ ਮੈਂ ਲਖਵੀਰ ਦਾ ਕਦੋਂ ਨਾਂ ਲਿਆ ਨਾ, ਇਹ ਜ਼ਰੂਰ ਦੱਸਿਓ ਵੀ ਕਦੋਂ ਮੈਂ ਲਖਵੀਰ ਦਾ ਨਾਂ ਲੈ ਕੇ ਉਹਨੂੰ ਗਲਤ ਬੋਲੀ ਹੈ। ਇਹ ਤਾਂ ਜ਼ਰੂਰ ਦੱਸ ਹੀ ਦਿਓ ਮੈਨੂੰ ਤੁਸੀਂ ਹੈ ਨਾ। ਜੇ ਇਹਦਾ ਮਤਲਬ ਐਂ ਨਹੀਂ ਜੇ ਮੇਰੇ ਤੇ ਵਕਤ ਪਿਆ, ਮੈਂ ਨਰਮ ਆ ਨਾ, ਮੈਂ ਸਾਰਿਆਂ ਦੇ ਤੁਹਾਡੇ ਸੁਣੀ ਜਾਊਂਗੀ ਗੱਲਾਂ ਜੋ ਤੁਸੀਂ ਕਹੋਗੇ। ਤੇ ਪਹਿਲਾਂ ਐਂ ਸੋਚੋ ਨਾ, ਬੰਦਾ ਆਪਦੇ ਦਿਲ ਤੇ ਹੱਥ ਧਰ ਕੇ ਦੇਖੋ ਵੀ ਇਹ ਇੱਕ ਭੈਣ ਕਿੱਥੇ ਗਲਤ ਹੈ, ਵੀ ਇਹਨੇ ਕੀ ਕੀ ਵਕਤ ਕੱਢੇ ਹੈ ਨਾ। ਵੀ ਇਹ ਤਾਂ ਮੈਂ ਜ਼ਿੰਦਗੀ ਦੀ ਅੱਧੀ ਸੱਚਾਈ ਦੱਸੀ ਹੈ ਤੁਹਾਨੂੰ, ਵੀ ਜੋ ਮੈਂ YouTube ਤੇ ਦੱਸਤੀ। ਸੱਚਾਈਆਂ ਤਾਂ ਬਹੁਤ ਹੋਰ ਕੁਛ ਹੈ, ਪਰ ਨਹੀਂ, ਮੈਂ ਸ਼ੋਅ ਨਹੀਂ ਕਰਦੀ ਸਾਰਾ ਕੁਛ। ਚਲੋ ਮੈਂ ਕਹਿੰਦੀ ਵੀ ਇੰਨਾ ਵੀ ਜਿਹੜਾ ਤਮਾਸ਼ਾ ਮੇਰੇ ਪਰਿਵਾਰ ਦਾ ਨਾ, ਮੇਰੇ ਬੱਚਿਆਂ ਦਾ, ਸਾਰਿਆਂ ਦਾ ਬਣ ਗਿਆ, ਮੈਨੂੰ ਇਹ ਚੀਜ਼ ਦਾ ਬਹੁਤ ਅਫਸੋਸ ਹੈ ਤੇ ਹਮੇਸ਼ਾ ਰਹੂਗਾ। ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਜਰੂਰ ਜਿੱਥੇ ਮੈਂ ਗਲਤ ਆ ਉੱਥੇ ਕਮੈਂਟ ਕਰਿਓ ਮੈਨੂੰ ਹਨਾ, ਵੀ ਤੂੰ ਇੱਥੇ ਗਲਤ ਹੈ, ਤੇ ਕਮੈਂਟ ਕਰਿਓ, ਮੈਂ ਰਿਪਲਾਈ ਕਰੂੰਗੀ ਇਹ ਚੀਜ਼ ਦਾ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਬਾਕੀ ਜੇ ਅੱਜ ਹਨਾ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਜਿਹੜੇ ਭੈਣ ਭਰਾ ਦਿਲੋਂ ਜੁੜੇ ਆ ਸਪੋਰਟ ਕਰ ਦਿਓ, ਜਿਹੜੇ ਜਿਹੜੇ ਦਿਲੋਂ ਨਹੀਂ ਜੁੜੇ ਉਹ ਸਪੋਰਟ ਨਾ ਕਰਿਓ। ਤੇ ਮਿਲਾਂਗੇ ਜੀ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ।